ਹੋਰ ਜਿਵੇਂ ਇਹਦੀ ਮਾਂ ਦੇ ਖਾਨਦਾਨ ਵੇਚਣ ਵਾਲੇ ਤਾਂ ਹੈ ਨਹੀਂਗੇ, ਤੇ ਸਾਨੂੰ ਤਾਂ ਘੋੜੀ ਬਾਰੇ ਪਤਾ ਹੀ ਕੁਛ ਨਹੀਂ ਸੀਗਾ ਉਦੋਂ, ਨਵਿਆਂ ਨੂੰ ਕੁਛ ਵੀ ਨਹੀਂ ਪਤਾ ਹੁੰਦਾ।
ਬਿਲਕੁਲ।
ਇੰਨਾ ਪਤਾ ਸੀ ਵੀ ਆ ਕਾਲੀ ਆ, ਚਿੱਟੀ ਆ, ਲਾਲ ਆ, ਨੀਲੀ, ਇੰਨਾ ਹੀ ਪਤਾ ਸੀ ਬਸ। ਪੈਂਦਾ ਵੀ ਮੁਨਾਫੇ ਤੋਂ ਬਿਨਾਂ ਸ਼ੌਂਕ ਵੀ ਲਗਾਤਾਰ ਚੱਲਦਾ ਨਹੀਂ।
ਜੇਕਰ ਚੰਗੇ ਨੁਕਰੇ ਵਛੇਰੇ ਦੀ ਭਾਲ ਦੇ ਵਿੱਚ ਹੋ ਨਾ ਮਿੱਤਰੋ, ਤਾਂ ਅੱਜ ਇਸ ਵੀਡੀਓ ਦੇ ਵਿੱਚ ਉਹ ਭਾਲ ਤੁਹਾਡੀ ਆਪਾਂ ਕਰ ਦੇਣੀ ਆ ਖਤਮ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਟੌਪ ਕਲਾਸ ਦੇ ਜਾਨਵਰ ਦਿਖਾਵਾਂਗੇ। ਹਜੇ ਬੱਚੇ ਹੀ ਆ, ਬਹੁਤ ਜ਼ਿਆਦਾ ਚੰਗੇ ਘੋੜਿਆਂ ਦੇ ਦੋਨੇ ਬੱਚੇ ਆ, ਇੱਕ ਵਛੇਰਾ ਤੇ ਇੱਕ ਵਛੇਰੀ ਆ ਮਿੱਤਰੋ। ਵੀਡੀਓ ਦੇ ਨਾਲ ਅਖੀਰ ਤੱਕ ਸਾਰੇ ਜਾਣੇ ਜ਼ਰੂਰ ਬਣੇ ਰਹੋ, ਕਿਉਂਕਿ ਵੀਡੀਓ ਦੇ ਵਿੱਚ ਪੂਰਾ ਸਿਰਾ ਗੱਲਬਾਤ ਹੋਣ ਵਾਲੀ ਆ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਵਾਂ ਪਿੰਡ ਕੋਕਰੀ ਦੇ ਵਿੱਚ, ਜ਼ਿਲ੍ਹਾ ਮੋਗਾ ਦੇ ਵਿੱਚ, ਸੁਖਚਰਨ ਸਿੰਘ ਦੇ ਘਰ ਦੇ ਵਿੱਚ ਲੈ ਕੇ ਆਇਆ ਵਾਂ, ਬਾਈ ਅਮਣੇ ਹੋਣਾਂ ਦੇ ਫਾਰਮ ਤੇ ਲੈ ਕੇ ਆਇਆ ਵਾਂ। ਇਹ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਇਸ ਟਾਈਮ ਬੱਚਾ ਦੇਖ ਰਹੇ ਹੋ ਮਿੱਤਰੋ, ਬਹੁਤ ਜ਼ਿਆਦਾ ਸੋਹਣਾ ਚੰਗਾ ਨੁਕਰਾ ਵਛੇਰਾ ਵਾ। ਘੋੜਿਆਂ ਵਾਲੀ ਇਹਦੀ ਹਜੇ ਜਿਵੇਂ ਆਪਾਂ ਕਹਿ ਦਈਏ ਬਣਤਰ ਬਣੀ ਪਈ ਆ, ਹੈਗਾ ਹਜੇ ਇਹ ਨਕਾਂਦੀ ਆ ਮਿੱਤਰੋ। ਉਹ 29 ਕੁ ਮਹੀਨੇ ਬਾਈ ਹੋਣਾਂ ਨੇ ਇਹਦੀ ਆਪਾਂ ਨੂੰ ਉਮਰ ਦੱਸੀ ਆ ਤੇ ਬਹੁਤ ਜ਼ਿਆਦਾ ਚੰਗਾ ਬਣਨ ਵਾਲਾ ਵਛੇਰਾ ਵਾ। ਕਿਉਂਕਿ ਜੇਕਰ ਗੱਲ ਕਰੀਏ ਇਹਦੀ ਮਾਂ ਦੀ, ਇਹਦੀ ਮਾਂ ਬਹੁਤ ਜ਼ਿਆਦਾ ਚੰਗੀ 64 ਪਲੱਸ ਕੱਦ ਦੀ ਜਿਹੜੀ ਘੋੜੀ ਹੋਈ ਆ, ਸਮੁੰਦਰ ਘੋੜੇ ਦੀ ਡਾਇਰੈਕਟ ਬੱਚੀ ਸੀ ਉਹ, ਤੇ ਆਪਣੇ ਚੈਨਲ ਦੇ ਥਰੂ ਹੀ ਉਹ ਵਿਕੀ ਸੀ, ਕਿਉਂਕਿ ਆਪਾਂ ਉਹਦੀ ਵੀਡੀਓ ਪਾਈ ਸੀਗੀ ਤੇ ਚੰਗੇ ਰੇਟ ਤੇ ਵਿਕੀ ਸੀ ਮਿੱਤਰੋ। ਤੇ ਉਧਰਲੇ ਪਾਸਿਓਂ ਜੇ ਇਹਦੇ ਪਿਓ ਦੀ ਗੱਲ ਕਰੀਏ ਤਾਂ ਪਿਓ ਇਹਦਾ ਹੈਗਾ ਜੀ ਅਰਜਨ ਰੌਲੀ ਵਾਲਾ। ਅਰਜਨ ਰੌਲੀ ਵਾਲਾ ਤੇ ਸਮੁੰਦਰ ਦੋਨਾਂ ਦੇ ਸੁਮੇਲ ਦੇ ਨਾਲ ਇਹ ਜਿਹੜਾ ਬੱਚਾ ਬਣਿਆ ਹੋਇਆ ਵਾ। ਕਿਉਂਕਿ ਪਿੱਛੇ ਨੂੰ ਜੇਕਰ ਆਪਾਂ ਜਾਂਦੇ ਆ ਤਾਂ ਨੁਕਰਿਆਂ ਦੇ ਵਿੱਚ ਆਮ ਤੌਰ ਤੇ ਇਹ ਗੱਲ ਜਿਹੜੀ ਬਕਾਇਦਾ ਦੇਖੀ ਜਾਂਦੀ ਆ ਵੀ ਉਹਦੀ ਜਿਹੜੀ ਪਿਛਲੇ ਖਾਨਦਾਨ ਦੇ ਵਿੱਚ ਜੇਕਰ ਨੁਕਰੇ ਆ ਤਾਂ ਉਹਨੇ ਜਿਹੜਾ ਅੱਗੇ ਰਿਜ਼ਲਟ ਦੇਣਾ ਹੁੰਦਾ ਵਾ ਉਹ ਨੁਕਰਾ ਹੀ ਦੇਣਾ ਹੁੰਦਾ ਵਾ। ਸੋ ਇਹ ਜਿਹੜਾ ਵਛੇਰਾ ਵਾ, ਇਹਦੀ ਜਿਹੜੀ ਮਾਂ ਵਾ ਉਹ ਵੀ ਸਮੁੰਦਰ ਦੀ ਹੋ ਗਈ, ਤੇ ਜਿਹੜਾ ਇਹਦਾ ਬਾਪ ਹੋ ਗਿਆ ਮਿੱਤਰੋ ਉਹ ਹੋ ਗਿਆ ਅਰਜਨ ਰੌਲੀ ਵਾਲਾ। ਦੋਨੇ ਲਾਈਨਾਂ ਸਟਰੋਂਗ ਆ ਤੇ ਬਾਈ ਹੁਣੇ ਇਸ ਟਾਈਮ ਇਹਨੂੰ ਵੇਚਣ ਦਾ ਕਰ ਰਹੇ ਆ ਵਿਚਾਰ ਮਿੱਤਰੋ। ਤੇ ਇਹਦਾ ਕੱਦ ਬਾਈ ਹੁਣੇ ਕਹਿੰਦੇ 64 ਪਲੱਸ ਇਸ ਟਾਈਮ ਹੋ ਚੁੱਕਾ ਵਾ, ਹਜੇ ਨਕੰਦ ਬੱਚਾ ਹੀ ਆ। ਬਹੁਤ ਸੋਹਣੀ ਬਾਡੀ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਬੜੀ ਐਨਰਜੀ ਵਾਲਾ ਵਛੇਰਾ ਵਾ, ਕੰਨ ਕੁੰਨ ਬੜਾ ਚੰਗਾ ਵਾ, ਛੋਟਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ ਵਾ। ਤੇ ਜੇਕਰ ਮੈਂ ਗੱਲ ਕਰਾਂ ਇਹਦੀ ਬਲੱਡ ਲਾਈਨ ਦੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਅਰਜਨ ਦੇ ਬੱਚੇ ਤਾਂ ਅੱਜ ਦੇ ਟਾਈਮ ਦੇ ਵਿੱਚ ਮਿੱਤਰੋ ਭਾਲੇ ਹੋਏ ਨਹੀਂ ਤੇ ਆਉਂਦੇਗੇ। ਤੇ ਜੇਕਰ ਤੁਸੀਂ ਖਰੀਦਣ ਦਾ ਵਿਚਾਰ ਆ ਤੁਹਾਡਾ ਤਾਂ ਬਾਈ ਅਮਣੇ ਦਾ ਨੰਬਰ ਆ ਜਿਹੜਾ ਉੱਪਰ ਚੱਲ ਰਿਹਾ ਵਾ, ਬਾਈ ਦੇ ਨਾਲ ਤੁਸੀਂ ਜਦੋਂ ਮਰਜ਼ੀ ਫੋਨ ਤੇ ਗੱਲਬਾਤ ਕਰ ਸਕਦੇ ਹੋ, ਕਿਉਂਕਿ ਬਹੁਤ ਦਿਲਦਾਰ ਤੇ ਚੰਗੇ ਸਰਦੇ ਘਰੋਂ ਬੰਦੇ ਆ। ਤੇ ਕੰਨ ਦੇਖੋ ਮਿੱਤਰੋ, ਲੈਂਦਾ ਨਾ ਪੂਰਾ ਮਿੱਤਰੋ ਨਜ਼ਾਰਾ ਆਉਂਦਾ ਨਾ ਦੇਖ ਕੇ ਵੀਡੀਓ ਨੂੰ। ਬਹੁਤ ਛੋਟਾ ਕੰਨ ਤੇ ਕੁੰਡੀ ਵਾਲਾ ਕੰਨ ਲੱਗਿਆ ਹੋਇਆ ਵਾ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਮਾਰਵਾੜੀ ਜਿਵੇਂ ਆਪਾਂ ਕਹਿ ਦਈਏ ਕੰਨ ਆ, ਲੁੱਕ ਵੀ ਇਹਦੀ ਜਿਵੇਂ ਆਪਾਂ ਕਹਿ ਦਈਏ, ਬਰੀਕੀ ਵੀ ਜਿਵੇਂ ਕਹਿ ਦਈਏ, ਬਿਲਕੁਲ ਹੀ ਮਾਰਵਾੜੀ ਕਰੈਕਟਰ ਦੇ ਵਿੱਚ ਇਹ ਜਿਹੜਾ ਬੱਚਾ ਵਾ। ਜੇਕਰ ਬਣਦਾ ਵਿਚਾਰ ਤਾਂ ਬਾਈ ਅਮਣੇ ਦੇ ਫੋਨ ਤੇ ਮਾਰ ਲਿਓ ਘੰਟੀ, ਕਿਉਂਕਿ ਬਾਈ ਕਹਿੰਦਾ ਜੇਕਰ ਕੋਈ ਚੰਗੀ ਗੱਲਬਾਤ ਹੋਊਗੀ ਤਾਂ ਆਪਾਂ ਇਹਨੂੰ ਸੇਲ ਵੀ ਕਰ ਦਾਂਗੇ। ਹਜੇ ਵੀਡੀਓ ਨੂੰ ਸਕਿੱਪ ਨਾ ਕਰਿਓ, ਕਿਉਂਕਿ ਆਹ ਜਿਹੜੀ ਤੁਸੀਂ ਇਸ ਟਾਈਮ ਮਿੱਤਰੋ ਦੇਖ ਰਹੇ ਹੋ ਕਰਮ ਵਾਲੀ, 3 ਸਾਲ ਬਾਈ ਕਹਿੰਦਾ ਇਹਦੀ ਉਮਰ ਹੋ ਚੁੱਕੀ ਆ। ਤੇ ਤੁਸੀਂ ਦੇਖੋ ਆਉਂਦੀ ਆ ਨਾ ਪਹਿਲਾਂ ਪਾਉਂਦੀ, ਇਹ ਵੀ ਸਮੁੰਦਰ ਦੀ ਧੀ ਆ ਮਿੱਤਰੋ। ਤੇ ਇਹਦੀ ਮਾਂ ਜਿਹੜੀ ਕਰਮ ਵਾਲੀ ਬਾਈ ਹੁਣਾਂ ਦੇ ਫਾਰਮ ਦੇ ਉੱਪਰ ਜਿਹਨੇ ਇੰਨੇ ਚੰਗੇ ਬੱਚੇ ਦਿੱਤੇ ਆ, ਤੇ ਬਾਈ ਹੁਣਾਂ ਦੇ ਫਾਰਮ ਦੇ ਉੱਪਰ ਤਕਰੀਬਨ ਜਿਹੜੇ ਉਹਦੀ ਜਿਵੇਂ ਕਹਦੀਏ ਲਾਣਾ ਬਾਣਾ ਹੀ ਆ ਸਾਰਾ। ਤੇ ਕੱਦ ਇਹਦਾ ਬਾਈ ਕਹਿੰਦਾ 64 ਤੋਂ ਪਲੱਸ ਹੋ ਚੁੱਕਾ ਵਾ ਇਸ ਟਾਈਮ। 3 ਸਾਲ ਇਹਦੀ ਉਮਰ ਆ ਮਿੱਤਰੋ। ਸਵਾਰੀ ਦੀ ਪਾਸ ਆ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਹੁਣ ਸਵਾਰੀ ਕਰ ਰਿਹਾ ਵਾ ਬਾਈ ਇਹਦੇ ਉੱਪਰ। ਤੇ ਕੰਨਾਂ ਕੁੰਨਾਂ ਦੀ ਦੇਖੋ ਤੁਸੀਂ ਸ਼ਕੀਨੀ ਮਿੱਤਰੋ, ਦੂਰੋਂ ਭੁਲੇਖਾ ਪਾਉਂਦੀ ਆ ਮਾਰਵਾੜੀ ਦਾ। ਨੁਕਰੇ ਬਲੱਡ ਦੇ ਵਿੱਚੋਂ ਸਮੁੰਦਰ ਦੀ ਧੀ ਆ। ਬੇਲ ਬੂਲ ਤੁਸੀਂ ਦੇਖ ਸਕਦੇ ਹੋ, ਬਾਕੀ ਚਾਲ ਬੜੀ ਸੋਹਣੀ ਆ। ਇੱਥੇ ਦੇਖੋ ਤੁਸੀਂ ਕੰਨ ਕੁੰਨ ਖੜਦੀ ਆ ਨਾ, ਜਿਵੇਂ ਕਹਿੰਦੀ ਆ ਵੀ ਖਿੱਚੋ ਫੋਟੋ ਮੇਰੀ, ਉਵੇਂ। ਬਹੁਤ ਸੋਹਣੀ ਵਛੇਰੀ ਆ ਵੀ। ਤੇ ਇਹ ਵੀ ਇਸ ਟਾਈਮ ਬਾਈ ਹੁਣੇ ਕਹਿੰਦੇ ਜੇਕਰ ਕੋਈ ਬਣਦਾ ਹੋਇਆ ਵਿਚਾਰ ਤਾਂ ਸੇਲ ਕਰ ਦਾਂਗੇ। ਬੇਲ ਬੂਲ ਚੰਗੀ ਆ, ਹੱਡਾਂ ਦੀ ਭਾਰੀ ਆ, ਤੁਸੀਂ ਦੇਖ ਹੀ ਰਹੇ ਹੋ। ਚੰਗੇ ਜਿਵੇਂ ਆਪਾਂ ਕਹੀਏ ਟੌਪ ਕਲਾਸ ਦੇ ਜੇਕਰ ਤੁਸੀਂ ਬੱਚੇ ਲੈਣੇ ਚਾਹੁੰਦੇ ਆ ਨਾ, ਟੌਪ ਕਲਾਸ ਦੇ ਚੰਗੀ ਕੁਆਲਿਟੀ ਦੇ, ਤਾਂ ਤੁਸੀਂ ਇਹ ਵਛੇਰੀ ਵੱਲ ਵੀ ਮਾਰ ਲਿਓ ਝਾਤ। ਤੇ ਬਾਈ ਅਮਨਾ ਕਹਿੰਦਾ ਜੇਕਰ ਚੰਗੀ ਗੱਲਬਾਤ ਬਣਦੀ ਹੋਊਗੀ ਤਾਂ ਕਰ ਦਾਂਗੇ ਆਪਾਂ ਇਹਨੂੰ ਵੀ ਸੇਲ। ਬਾਈ ਦਾ ਨੰਬਰ ਚੱਲ ਰਿਹਾ ਵਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਆਪਾਂ ਸਾਰੀਆਂ ਇਹਨਾਂ ਦੀਆਂ ਬਲੱਡ ਲਾਈਨਾਂ ਦੀ ਬਰੀਕੀ ਜਿਹੜੀ ਆਪਾਂ ਕਹਿ ਦਈਏ, ਉਹ ਆਪਾਂ ਬਾਈ ਅਮਨੇ ਦੇ ਨਾਲ ਗੱਲਬਾਤ ਕਰਕੇ ਤੁਹਾਡੀ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਬੈਠੇ ਆ ਮੋਗੇ ਜ਼ਿਲ੍ਹੇ ਦੇ ਬਹੁਤ ਮਸ਼ਹੂਰ ਪਿੰਡ ਕੋਕਰੀ ਕਲਾਂ, ਤੇ ਇਹ ਪਿੰਡ ਨੇ ਬਹੁਤ ਚੰਗੇ ਚੰਗੇ ਘੋੜੇ ਜਿਹੜੇ ਪੈਦਾ ਕੀਤੇ ਆ। ਤੇ ਅੱਜ ਦੀ ਜਿਹੜੀ ਵੀਡੀਓ ਆ, ਸਿੱਧੂ ਸਟੱਡ ਫਾਰਮ ਕੋਕਰੀ ਕਲਾਂ ਪਹੁੰਚੇ ਆ ਤੇ ਆਪਣੇ ਨਾਲ ਵੀਰਾ ਅਮਨ, ਅੰਕਲ ਸੁਖਚਰਨ, ਬਾਈ ਦੇ ਫਾਦਰ ਸਾਹਿਬ ਤੇ ਵੀਰਾ ਜਗਸੀਰ ਸਿੰਘ। ਤੇ ਬਾਈ ਹੁਣਾਂ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਇਹ ਵੀਡੀਓ ਦੇ ਵਿੱਚ ਆਪਾਂ ਬਾਈ ਹੁਣਾਂ ਦੇ ਜਿਹੜੇ ਦੋ ਜਾਨਵਰ ਦਿਖਾਵਾਂਗੇ, ਸਾਰੀਆਂ ਲਾਈਨਾਂ ਵਗੈਰਾ, ਸਾਰੀਆਂ ਗੱਲਾਂ ਬਾਤਾਂ ਵੀਰੇ ਅਮਨੇ ਨਾਲ ਕਰਾਂਗੇ। ਅਮਨੇ ਵੀਰੇ, ਸਵਾਗਤ ਕਰਦੇ ਆ ਪਹਿਲਾਂ ਤਾਂ ਆਪਣੇ ਚੈਨਲ ਤੇ ਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ, ਜੀ ਆਇਆਂ ਨੂੰ, ਤੁਸੀਂ ਸਾਡੇ ਇੱਥੇ ਪਹੁੰਚੇ ਤੇ ਬਹੁਤ ਤੁਹਾਨੂੰ
ਅਮਨੇ ਬਾਈ, ਪਹਿਲਾਂ ਤਾਂ ਦੋਨੇ ਜਾਨਵਰ ਦੇਖੇ ਹਨਾ, ਬਹੁਤ ਰੂਹ ਖੁਸ਼ ਹੋ ਗਈ ਹਨਾ ਬਾਈ।
ਹਾਂਜੀ।
ਤੇ ਸਭ ਤੋਂ ਪਹਿਲਾਂ ਆਪਾਂ 1 ਨੰਬਰ ਵਾਲੇ ਵਛੇਰੇ ਤੇ ਹੀ ਆ ਜਾਈਏ ਬਾਈ ਹਨਾ।
ਹਾਂਜੀ।
ਤੇ ਆਪਾਂ ਜਗਰਾਉਂ ਮੰਡੀ ਤੇ ਵੀ ਇਹਦੀ ਵੀਡੀਓ ਕੀਤੀ ਸੀ ਹਨਾ।
ਹਾਂਜੀ।
ਬਹੁਤ ਸੋਹਣਾ ਰਿਸਪੌਂਸ ਆਇਆ ਸੀ।
ਹਾਂਜੀ।
ਤੇ ਬਾਈ ਕਿਵੇਂ, ਯਾਨੀ ਕਿ ਕਿੰਨੇ ਚਿਰ ਦਾ ਹੋ ਗਿਆ ਤੇ ਕੀ ਲਾਈਨ ਆ, ਸਾਰਾ ਦੱਸ ਦਈਏ ਆਪਾਂ ਬਾਈ।
ਇਹ ਹੋ ਗਿਆ ਆਪਣਾ ਸਾਢੇ ਕੁ ਅਠਾਈ, 29 ਮਹੀਨੇ ਦਾ ਹੋ ਗਿਆ, ਯਾਨੀ ਕਿ ਮਹੀਨਾ ਕੁ ਘੱਟ ਆ 2.5 ਸਾਲ ਤੋਂ, 29 ਮਹੀਨੇ ਦਾ।
ਠੀਕ ਹੈ।
ਹਜੇ ਯਾਨੀ ਦੀ ਨਕੰਦ ਹੀ ਆ।
ਨਕੰਦ ਹੀ ਆ ਬਾਈ, ਹਨਾ?
ਹਾਂਜੀ ਹਾਂ।
ਬਾਈ ਉਹ ਬਰੀਕ ਬਰੂਕ ਬਹੁਤ ਆ ਹਨਾ ਜਿਵੇਂ।
ਹਾਂ, ਸ਼ੌਕੀਨ ਅਰਜਨ ਦਾ ਕਰਕੇ, ਜਿਵੇਂ ਅਰਜਨ ਦਾ ਡਾਇਰੈਕਟ ਆ ਇਹ, ਉਹਦੇ ਕਰਕੇ ਵੀ ਜਾਣੀ ਦੀ ਸੁਹੱਪਣ ਤਾਂ ਫਿਰ ਉਹਦੇ ਆਉਣਾ ਹੀ ਸੀ, ਬਾਕੀ ਮਾਂ ਵੱਲੋਂ ਵੀ ਇਹ।
ਹਾਂ।
ਹਾਂਜੀ।
ਬਾਈ ਮੈਂ ਦਰਸ਼ਕਾਂ ਨੂੰ ਨਾ ਇੱਕ ਚੀਜ਼ ਸ਼ੁਰੂ 'ਚ ਹੀ ਮੈਂ ਦੱਸੂਗਾ, ਤੇ ਵੀਰੇ ਹੁਣਾਂ ਦੀ ਆਪਾਂ ਪਿਛਲੇ ਸਾਲ ਹੀ ਸੀ ਮੇਰੇ ਹਿਸਾਬ ਨਾਲ ਹਨਾ, ਤੇ ਅਮਨ ਬਾਈ?
ਹਾਂਜੀ ਹਾਂ।
ਤੇ ਪਿਛਲੇ ਸਾਲ ਆਪਾਂ ਜਿਹੜੀ ਘੋੜੀ ਦੀ ਵੀਡੀਓ ਪਾਈ ਸੀ, ਉਹ ਘੋੜੀ ਬਹੁਤ ਵਧੀਆ ਚੰਗੇ ਕੀਮਤ ਤੇ ਜਿਹੜੀ ਸੇਲ ਹੋਈ ਸੀਗੀ, ਤੇ ਉਸੇ ਪਿਆਰ ਸਦਕਾ ਹੀ ਬਾਈ ਉਹਨਾਂ ਨੇ ਆਪਾਂ ਨੂੰ ਫੇਰ ਸੱਦਿਆ। ਇਹ ਆਪਣੇ ਬਾਈ ਉਸੇ ਘੋੜੀ ਦੇ ਵਿਸ਼ੇ ਰਹੇ?
ਉਸੇ ਘੋੜੀ ਦਾ ਹੀ ਆ, ਹਾਂਜੀ।
ਠੀਕ ਹੈ ਬਾਈ, ਕਿਵੇਂ ਰਿਸਪੌਂਸ ਰਿਹਾ ਜਿਵੇਂ ਉਹ ਵੀਡੀਓ ਪਾਈ ਸੀ ਆਪਾਂ ਘੋੜੀ?
ਬਹੁਤ ਵਧੀਆ ਉਹ ਘੋੜੀ, ਚਲੋ ਆਪਾਂ ਜਾਨਵਰ ਵੱਧ ਕਰਕੇ ਸੇਲ ਕਰਨੀ ਪੈ ਗਈ, ਨਹੀਂ ਉਹ ਵੇਚਣ ਵਾਲੀ ਤਾਂ ਹੈ ਨਹੀਂ ਸੀ।
ਹਾਂ
ਬਹੁਤ ਚੰਗੀ ਘੋੜੀ ਸੀ ਉਹ, ਉਹਦਾ ਬੱਚਾ ਇਹ, ਤੇ ਬਹੁਤ ਵਧੀਆ ਚੰਗੀ ਕੀਮਤ ਤੇ ਵਿਕੀ ਉਹ, ਉੱਚੀ, ਹਾਂਜੀ, ਉੱਚੇ ਮੁੱਲ ਦੇ ਵਿੱਚ ਗਈ।
ਬਿਲਕੁਲ ਹਨਾ ਬਾਈ, ਚੰਗੀ ਵੀ ਸੀ ਤੇ ਬਾਈ ਹਾਂ ਤੇ
ਹਾਂਜੀ।
ਵੀਡੀਓ ਪਾਉਣ ਦਾ ਫਾਇਦਾ ਹੋਇਆ।
ਹਾਂ
ਹਾਂਜੀ, ਬਹੁਤ ਵੀਡੀਓ ਆਪਣੀ ਬਹੁਤ ਦੂਰ ਤੱਕ ਗਈ ਆ, ਅਮਰੀਕਾ, ਕੈਨੇਡਾ, ਜਾਣੀ ਦੀ ਦੇਸ਼ ਵਿਦੇਸ਼ ਦੁਨੀਆ ਭਰ ਤੋਂ ਆਏ ਫੋਨ। ਹਾਂਜੀ।
ਜਿਹੜੇ ਕਿ ਬਾਈ ਇੱਕ ਤਾਂ ਜਾਨਵਰ ਵੀ ਚੰਗਾ ਸੀ ਹਨਾ, ਬਾਕੀ ਜਿਵੇਂ ਗੱਲਬਾਤ ਦਾ ਫਰਕ ਪੈ ਜਾਂਦਾ ਨਾ ਜਿਵੇਂ ਆਪਾਂ ਜਾਨਵਰ ਤੇ ਹਨਾ।
ਬਹੁਤ ਬਹੁਤ, ਹਾਂਜੀ ਹਾਂ।
ਤੇ ਬਈ ਆਪਾਂ ਇਹਦੀ ਦੱਸਤੀ ਹਨਾ ਵੀ ਹਲੇ 28-29 ਮਹੀਨਿਆਂ ਦਾ ਇਹ, ਕਿਵੇਂ ਫਿਰ ਬਈ ਹੁਣ ਕ੍ਰੋਸਿੰਗ ਕਰੂਸਿੰਗ ਬਾਰੇ ਕਿਵੇਂ ਸੋਚਿਆ ਇਹਦੇ ਬਾਰੇ?
ਹਾਂਜੀ। ਹਾਂਜੀ, ਇਹ ਇਉਂ ਆ ਵੀ ਕ੍ਰੋਸਿੰਗ ਤਾਂ ਚਲੋ ਹੁਣ ਇਹ ਛੱਡਣ ਵਾਲਾ ਤਾਂ ਹੋ ਹੀ ਗਿਆ ਵਾ, ਤੇ ਚਲੋ ਜੇ ਮਤਲਬ ਉਵੇਂ ਤਾਂ ਛੱਡਣਾ ਹੀ, ਪਰ ਥੋੜਾ ਸਾਡਾ ਦੋਨੇ ਤਰ੍ਹਾਂ ਹੀ ਵਿਚਾਰ ਆ ਵੀ ਚਲੋ ਜੇ ਕੋਈ ਆਪਣਾ ਆਇਆ, ਕੋਈ ਸਾਨੂੰ ਗੱਲ ਜੱਚਦੀ ਆ ਤਾਂ ਇਹਨੂੰ ਸੇਲ ਵੀ ਕਰ ਦਾਂਗੇ।
ਹਾਂਜੀ ਹਾਂਜੀ। ਅੱਛਾ ਵੀ ਦਰਸ਼ਕ ਵੀਰੋ ਵੀ ਬਾਈ ਉਹਨਾਂ ਦਾ ਖੇਤੀਬਾੜੀ ਦਾ ਹਨਾ ਕੰਮ ਜ਼ਿਆਦਾ ਕਰਕੇ, ਇਕੱਲੇ ਬੰਦੇ ਕਰਕੇ ਬਾਈ ਉਹਨਾਂ ਨੂੰ ਐ ਹੁੰਦਾ ਵੀ ਅੱਗੇ ਵੀ ਘੋੜੀ ਜਿਹੜੀ ਬਾਈ ਕਹਿੰਦਾ ਵੀ ਵੇਚਣ ਵਾਲੀ ਨਹੀਂ ਸੀ, ਪਰ ਬੰਦੇ ਨੂੰ ਐ ਹੁੰਦਾ ਯਾਰ ਵੀ ਚੱਲ ਆਪਣਾ ਧੰਦਾ ਵੀ ਇੱਕ ਤਰੀਕੇ ਨਾਲ ਹਨਾ ਬਾਈ ਸੋਚ।
ਹਾਂਜੀ। ਹਾਂ, ਹਾਂਜੀ। ਅਸਲ ਕੰਮ ਨਾ ਕਈ ਖੇਤੀਬਾੜੀ ਦਾ ਥੋੜਾ ਲੰਮਾ ਚੌੜਾ ਜਿਹਾ ਕੰਮ ਆ, ਤੇ ਇਕੱਲੇ ਜਾਣਾ ਆਉਣਾ, ਇੱਕ ਤੁਹਾਨੂੰ ਪਤਾ ਵੀ ਇਹ ਜਾਨਵਰ ਉਨੇ ਕੀ ਰੱਖੇ ਜਾਂਦੇ ਆ, ਤੇ ਉਹਦਾ ਕਰਕੇ ਹੋਰ ਜਿਵੇਂ ਇਹਦੀ ਮਾਂ ਦੇ ਖਾਨਦਾਨ ਵੇਚਣ ਵਾਲੇ ਤਾਂ ਹੈ ਨਹੀਂਗੇ, ਪਰ ਉਹ ਚਲੋ ਹਰ ਚੀਜ਼ ਰੱਖੀ ਵੀ ਨਹੀਂ ਜਾਂਦੀ ਹੁੰਦੀ ਜਿਵੇਂ ਆਪਾਂ ਕਹਿ ਲਓ ਹਨਾ, ਤੇ ਮਤਲਬ ਪਰ ਹੁਣ ਜਾਣੀ ਦੀ ਚਲੋ ਦੋਨੇ ਗੱਲਾਂ ਹੀ ਆ ਜਿਵੇਂ ਜੇ ਕੋਈ ਆਉਂਦਾ।
ਹਾਂ ਹੂੰ ਹੂੰ ਹਾਂ ਹਾਂ ਵੀ ਜੇ ਤਾਂ ਕੋਈ ਮੀਟਿੰਗ ਜਿੰਨਾ ਟਾਈਮ ਆਪਣੇ ਕੋਲੇ ਹੈਗਾ ਹਨਾ, ਜੇ ਕੋਈ ਚੰਗੀ ਗੱਲਬਾਤ ਬਣਦੀ ਹੈ ਬਾਈ ਹੁਣੀ ਕਹਿੰਦੇ ਆਪਾਂ ਦੇ ਵੀ ਦੇਵਾਂਗੇ ਹਨਾ ਬਾਈ।
ਹਾਂਜੀ। ਹਾਂਜੀ ਹਾਂ।
ਤੇ ਬਾਈ ਆਪਾਂ ਜਿਹੜੀ ਦੂਸਰੀ ਜਿਹੜੀ ਘੋੜੀ ਦਿਖਾਈ ਆ ਹਨਾ, ਉਹਦੀ ਕੀ ਡਿਟੇਲ ਆ ਉਹਦੀ?
ਹਾਂ, ਜੇ ਕੋਈ। ਹਾਂਜੀ। ਉਹ ਸਮੁੰਦਰ ਦੀ ਧੀ ਆ, ਤੇ ਮਤਲਬ ਆਪਣੇ ਕੋਲੇ ਘੋੜੀ ਸੀ ਬਹੁਤ ਚੰਗੀ ਨੀਲੀ, ਉਹਦੀ ਧੀ ਆ ਉਹ, ਤੇ ਗਾਂ ਸਮੁੰਦਰ ਤੋਂ ਮੇਟ ਕੇ ਸਮੁੰਦਰ ਦੀ ਆ ਉਹ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ। ਤੇ ਹਾਂਜੀ, ਉਹ ਹੋ ਗਈ ਆ 3 ਸਾਲ ਦੇ ਨੇੜੇ ਹੀ ਹੋ ਗਈ ਉਹ, ਮਹੀਨਾ ਕੁ ਘੱਟ ਆ, ਹੈ ਦੋ ਦੰਦ ਆ ਉਹ।
ਤੇ ਬਾਈ ਕਿੰਨੇ ਚਿਰ ਦੀ ਹੋਊਗੀ ਹਨਾ, ਹਾਈਟ ਹੂਈਟ ਵਗੈਰਾ ਹਨਾ? ਦੋ ਦੰਦ ਹੋ ਗਈ ਹਨਾ।
ਹਾਂਜੀ, ਦੋ ਦੰਦ।
ਹਾਈਟ ਹੂਈਟ ਬਾਈ ਮਿਣੀ ਹੈ ਕੋਈ ਅੰਦਾਜ਼ਾ?
ਹਾਈਟ ਸਾਡੇ ਹਿਸਾਬ ਨਾਲ ਤਾਂ ਉਹ 64 ਆ, ਬਾਕੀ ਚਲੋ ਗਾਂਹ ਵਾਲੀ ਦੀ ਹਰ ਇੱਕ ਦੀ।
ਠੀਕ ਹੈ, ਆਹੋ ਬਾਕੀ ਅੰਦਾਜ਼ਾ ਜਾਣੀ ਕਿ ਹਨਾ ਵੀ ਬਿਲਕੁਲ ਹਨਾ।
ਹਾਂਜੀ ਹਾਂ, ਬਿਲਕੁਲ ਲਾਗੇ ਤਾਗੇ ਹੈਗੀ ਆ ਜਾਣੀ ਦੀ। ਹਾਂਜੀ, 64 ਦੇ।
ਤੇ ਬਾਈ ਫਿਰ ਹੀਟ ਹੂਟ ਕੱਢਿਆ ਹੀ ਹੋਊਗੀ ਹਨਾ ਹੁਣ ਜਿਵੇਂ?
ਹਾਂਜੀ। ਹਾਂਜੀ, ਉਹ ਅਸਲ ਹੀਟ ਕੱਢੀ ਸੀ ਅਸੀਂ ਥੋੜਾ ਜਿਹਾ ਮੁੜ ਮਿਲਾਉਣ ਤੋਂ ਥੋੜਾ ਜਿਹਾ ਐ, ਕਈ ਵਾਰ ਤਾਂ ਕਈ ਗੱਲਾਂ ਹੋ ਜਾਂਦੀਆਂ ਵੀ ਜਿਵੇਂ ਅੱਗੇ ਹੁਣ ਆਪਾਂ ਘੋੜੀ ਇੱਕ ਸੇਲ ਕੀਤੀ ਸੀਗੀ, ਉਹਦੇ ਵਿੱਚ ਕੋਈ ਬੰਦਾ ਕਹਿ ਦਿੰਦਾ ਵੀ ਇਸ ਘੋੜੇ ਤੋਂ ਮੈਂ ਮੇਟ ਕਰਵਾਉਣੀ ਆ, ਮੈਂ ਆਹ ਘੋੜਾ, ਫਿਰ ਉਹ ਕਈ ਤਰ੍ਹਾਂ ਦਾ ਹੁੰਦਾ ਵੀ ਜੇ ਹੁਣ ਉਹ ਸੇਲ ਕਰਦੇ ਬੰਦੇ ਨੂੰ ਹਰ ਇੱਕ ਨੂੰ ਜਿਹੜਾ ਘੋੜਾ ਜਚੂਗਾ ਉਹਦੇ ਤੋਂ ਆਪਦੇ ਹਿਸਾਬ ਨਾਲ ਅਗਲਾ ਉਹੇ ਜਿਹੇ ਘੋੜੇ ਤੋਂ ਮੇਟ ਕਰਵਾ ਲੂਗਾ।
ਹੂੰ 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 ਹਾਂ ਸਹੀ ਗੱਲ। ਹਾਂ ਬਾਈ ਬਹੁਤ ਵੱਡੀ ਗੱਲ ਕਹੀ ਹਨਾ, ਮੰਨ ਕੇ ਚਲੋ ਆਪਾਂ ਮਿਲਾ ਵੀ ਦਿੰਨੇ ਆ, ਉਹ ਫਿਰ ਬੰਦਾ ਚੱਕਾ ਚੱਕਾ ਜੀ ਰਹਿੰਦਾ, ਅਗਲਾ ਕਹਿੰਦਾ ਆਪਾਂ ਯਾਰ ਇਹ ਘੋੜੇ ਤੋਂ ਮਿਲਾਉਣੀ ਸੀ ਹਨਾ।
ਹਾਂਜੀ, ਇਹ ਗੱਲਾਂ ਬਿਲਕੁਲ। ਹਾਂਜੀ ਹਾਂ, ਇੱਕ ਘੋੜੀ ਆਪਾਂ ਪਹਿਲਾਂ ਵੇਚੀ ਸੀ, ਉਹ ਮਤਲਬ ਗੱਭਣ ਵੇਚੀ ਸੀ, ਤੇ ਉਹ ਬੰਦੇ ਆ ਕੇ ਕਹਿੰਦੇ ਵੀ ਘੋੜਾ, ਹਾਲਾਂਕਿ ਆਪਾਂ ਕਦੇ ਮੈਂ ਕਦੇ ਨਾ ਵਾਟ ਦੇਖੀ ਆ ਦੂਰ ਨੇੜੇ ਤੇ ਨਾ ਕਦੇ ਫੀਸ ਦੇਖੀ ਆ, ਤੇ ਚੰਗੇ ਘੋੜੇ ਤੋਂ ਹੀ ਮੇਟ ਕਰਵਾਈ ਆ ਤੇ ਹਰ ਵਾਰੀ ਘੋੜੀ ਆ ਜਾਣੀ ਦੀ ਆਪਾਂ ਤੇ ਖਰਚ ਕਦੇ ਦੇਖਿਆ ਨਹੀਂ ਇਹ।
ਹੂੰ ਹੂੰ ਹੂੰ
ਤੇ ਉਹ ਬੰਦੇ ਉਹਨੂੰ ਕਹਿੰਦੇ ਘੋੜੇ ਚੰਗੇ ਤੋਂ ਨਹੀਂ ਗੱਭਣ। ਚਲੋ ਮੈਂ ਕਿਹਾ ਵੀ ਸਾਡੇ ਹਿਸਾਬ ਨਾਲ ਤਾਂ ਪੂਰਾ ਚੰਗਾ, ਤੇ ਫਿਰ ਮੈਂ ਤਾਂ ਕਰਕੇ ਇਹ ਮੈਂ ਕਿਹਾ ਵੀ ਚਲੋ ਜਿਹੇ ਜਿਹਾ ਅਗਲੇ ਨੂੰ ਜਚੂਗਾ ਅਗਲਾ ਆਪਦੇ ਹਿਸਾਬ ਨਾਲ ਹਨਾ ਘੋੜੇ ਤੋਂ ਆਪਦੇ।
ਹੂੰ ਹਾਂ। ਬਾਕੀ ਬਈ ਮੇਰੇ ਹਿਸਾਬ ਨਾਲ ਜਿਵੇਂ ਉਹਦੀ ਉਮਰ ਦੀ ਤੇ ਹਨਾ ਉਹ ਖੁੱਲੀ ਬਹੁਤ ਆ, ਜਿਵੇਂ ਆਪਾਂ ਸਮੁੰਦਰ ਦੇ ਬੱਚਿਆਂ ਹਨਾ ਵੀ ਆਪਾਂ ਜਿਵੇਂ ਹੁਣ ਰਾਈਡਿੰਗ ਬਾਰੇ ਵੀ ਦੇਖਿਆ ਏ, ਤੋਰਾ ਤਾਰਾ ਬੜਾ ਸੋਹਣਾ ਤੇ
ਜੇ ਬਹੁਤ ਹਾਂ ਚੰਗੀ ਘੋੜੀ ਹੈ, ਸ਼ੌਕੀਨ ਆ ਸੁਨੱਖੀ, ਚੜਾਈ ਚੜੂਈ ਦੀ ਪਾਸ ਆ ਘੋੜੀ, ਬਹੁਤ ਹਰ ਪੱਖ ਤੋਂ ਹੀ ਬਹੁਤ ਚੰਗੀ ਆ। ਹਾਂਜੀ।
ਆਪਣੇ ਬਈ ਜਿਵੇਂ ਹਨਾ ਮੈਂ ਹਰੇਕ ਵੀਰ ਨੂੰ ਇਹ ਚੀਜ਼ ਹਨਾ ਮੈਸੇਜ ਕਰਦਾ ਹੁੰਦਾ, ਕਿਉਂਕਿ ਜਿਵੇਂ ਹੁਣ ਆਪਾਂ ਬਸ਼ੇਰੇ ਬਾਰੇ ਵੀ ਵਿਚਾਰ ਬਣਾਇਆ ਹਨਾ ਘੋੜੀ, ਬਈ ਤੁਹਾਡੀ ਕੀ ਰਾਏ ਆ ਹਨਾ ਵੀ ਘੋੜਾ ਖਰੀਦਣ ਵੇਲੇ ਬੰਦਾ ਕੀ ਚੀਜ਼ ਸੋਚੇ ਬਈ ਇਹ ਹਨਾ?
ਹਾਂ। ਖਰੀਦਣ ਵੇਲੇ ਮੈਂ ਤਾਂ ਇਹ ਗੱਲ ਕਹੂੰਗਾ ਵੀ ਚਲੋ ਜੇ ਤਾਂ ਬੰਦੇ ਦੇ ਇੱਕ ਤਾਂ ਪਹਿਲੀ ਵਾਰ ਜੇ ਬੰਦੇ ਨੇ ਰੱਖਣਾ, ਮੇਰੇ ਹਿਸਾਬ ਦੇ ਨਾਲ ਵੀ ਜ਼ਿਆਦਾ ਪੈਸੇ ਨਾ ਲਾਵੇ। ਮੇਰਾ ਇਹ ਆਪਦਾ ਸੋਚਣ ਦਾ ਢੰਗ ਆ, ਬਾਕੀ ਹਰ ਬੰਦੇ ਦਾ ਆਪਦਾ ਆਪਦਾ ਲੈਵਲ ਆ ਬਈ ਜਿਹੇ ਜੇ ਵੀ ਹਨਾ ਮਤਲਬ ਕੋਈ ਚਲੋ।
ਹੂੰ
ਤੇ ਕਿਉਂਕਿ ਜੇ ਪਹਿਲਾਂ ਜਿਵੇਂ ਮਤਲਬ ਜੇ ਇੱਕ ਜਾਨਵਰ ਆਪਾਂ ਰੱਖਦੇ ਹਾਂ ਦਰਮਿਆਨੇ ਮੁੱਲ ਦਾ ਲੈ ਕੇ, ਨਾਲੇ ਤਾਂ ਉਹਦੇ ਤੋਂ ਆਪਾਂ ਨੂੰ ਸਾਂਭ ਸੰਭਾਲ ਦਾ ਪਤਾ ਲੱਗ ਜਾਂਦਾ, ਇਹਦਾ ਰੱਖ ਰਖਾਓ ਕਿਵੇਂ ਆ, ਇਹਨੂੰ ਕਿਵੇਂ ਕਰਨਾ ਹਨਾ, ਮੇਨਟੇਨ ਸਾਂਭਣਾ।
ਹੂੰ ਬਿਲਕੁਲ।
ਤੇ ਉਦੋਂ ਬਾਅਦ ਚਲੋ ਜੇ ਆਪਾਂ ਨੂੰ ਲਾ ਲਓ ਕਈ ਵਾਰ ਹੋ ਜਾਂਦਾ ਕੋਈ ਆਪਾਂ ਨੂੰ ਕਿਸੇ ਨੇ ਆਪਾਂ ਕਹਿ ਦਿੰਦੇ ਸਾਡੇ ਨਵੇਂ ਸੀ, ਸਾਡੇ ਨਾਂ ਇਹ ਹੋ ਗਿਆ, ਜਾਂ ਉਹਦੇ 'ਚ ਵੀ ਜੇ ਕੋਈ ਦਰਮਿਆਨੇ ਮੁੱਲ ਵਾਲਾ ਹੋਊ ਤਾਂ ਆਪਾਂ ਨੂੰ ਜ਼ਿਆਦੇ 'ਚ ਉਹਦੇ ਹਾਂਜੀ ਹਾਂ, ਜੇ ਉੱਚੇ ਮੁੱਲ 'ਚ ਵੜਾਂਗੇ ਤਾਂ ਓਡੀ ਵੱਡੀ ਹਨਾ।
ਹੂੰ ਨੁਕਸਾਨ ਨਹੀਂ ਹੋਊ ਹਨਾ। ਬਿਲਕੁਲ ਹਨਾ ਬਾਈ।
ਜੇ ਕੋਈ ਚੰਗਾ ਘੋੜਾ ਲੈਣਾ ਹੋ ਕਿਸੇ ਨੇ ਲੈਣਾ, ਉਹ ਤਾਂ ਪੈਸੇ ਵੀ ਲਾਉਣੇ।
ਹਾਂ,
ਹਾਂ ਬਾਕੀ ਚਲੋ ਉਹ ਤਾਂ ਜਿਹੇ ਜੀ ਚੀਜ਼ ਆ ਉਹੇ ਜੀ ਹਨਾ।
ਬਾਕੀ ਅਗਲੇ ਦੀ ਜੇਬ ਆ ਤੇ ਅਗਲੇ ਦਾ ਸ਼ੌਂਕ ਆ ਬਾਈ ਹਨਾ।
ਬਿਲਕੁਲ ਬਿਲਕੁਲ ਹਾਂਜੀ ਹਾਂ।
ਤੇ ਜਿਵੇਂ ਵੀ ਹੁੰਦਾ ਨਾ, ਜਿਵੇਂ ਆਪਣੇ ਬਈ ਗੱਲਾਂ ਬਾਤਾਂ ਕਰਦੇ ਹਨਾ, ਜਿਵੇਂ ਆਪਣੇ ਪਿੰਡ ਦੇ ਵਿੱਚ ਕਾਫੀ ਸਰਕਲ ਆ ਘੋੜਿਆਂ ਦਾ ਹਨਾ, ਵੀ ਸਾਰੇ ਬੰਦੇ ਚੰਗੀ ਹਨਾ ਉਹਦੇ ਤੇ ਕਰਦੇ ਆ।
ਹਾਂਜੀ ਹਾਂ।
ਬਈ ਆਪਾਂ ਜਾਣੀ ਕਿ ਕੀ ਸੋਚ ਕੇ ਰੱਖਿਆ ਵੀ ਇਹ ਕਿਸੇ ਇਹ ਸ਼ੌਂਕ ਆ ਜਾਂ ਬਿਜ਼ਨਸ, ਕੀ ਸੋਚਦਾ ਜਾਣੀ ਕਿ ਆਪਣਾ ਇਸ ਟਾਈਮ?
ਹਾਂ ਵਧੀਆ ਲਾਈਨ ਤੇ।
ਜਿਵੇਂ ਤੁਸੀਂ ਘੋੜੀ ਨੀਲੀ ਰੱਖੀ ਸੀ ਹਨਾ, ਵਧੀਆ ਬੱਚੇ ਸੇਲ ਕੀਤੇ ਹਨਾ, ਤੇ ਵੀ ਜਿਵੇਂ ਆਪਾਂ ਕਹਿ ਦਈਏ ਘਰੋਂ ਆਪਾਂ ਵਧੀਆ ਆਪਦਾ ਸਰਦਾ ਵਰਦੇ ਹਨਾ, ਤੁਸੀਂ ਕੀ ਸ਼ੌਂਕ ਵੀ ਸ਼ੌਂਕ ਦੇ ਤੌਰ ਤੇ ਕਿ ਆਰਥਿਕ ਦੇ, ਤੁਸੀਂ ਕੀ ਚੀਜ਼ ਸੋਚਦੇ ਅੱਜ ਦੇ ਟਾਈਮ?
ਹਾਂਜੀ। ਹਾਂਜੀ ਹਾਂ। ਹਾਂਜੀ। ਵੀਰੇ ਇਉਂ ਆ ਬਈ ਰੱਖੇ ਤਾਂ ਸ਼ੌਂਕ ਨੂੰ ਹੀ ਆ।
ਠੀਕ ਹੈ।
ਪਹਿਲਾਂ ਤਾਂ ਸ਼ੌਂਕ ਸੀ ਮੈਨੂੰ, ਚਲੋ ਪੜ੍ਹਦਿਆਂ ਤੋਂ ਹੀ ਸੀਗਾ, ਫਿਰ ਇਹ ਘਰਦਿਆਂ ਮੈਨੂੰ ਥੋੜ੍ਹਾ ਜਿਹਾ ਟਾਲੀ ਆਏ ਬਈ ਪੜ੍ਹ ਲਾ ਪੜ੍ਹ ਲਾ, ਚਲੋ ਐਂ ਕਰਕੇ।
ਹੂੰ ਠੀਕ ਹੈ।
ਚਲੋ ਫਿਰ ਮੈਂ ਆਪਣਾ BA ਦੇ ਵਿੱਚ ਸੀਗਾ ਉਦੋਂ ਤੇ ਘੋੜੀ ਲੈ ਲਈ ਤੇ ਉਦੋਂ ਬਾਅਦ ਸ਼ੁਰੂ ਕਰ ਲਿਆ।
ਠੀਕ ਹੈ।
ਪਰ ਜਾਣੀ ਦੀ ਜੇ ਆਪਾਂ ਕਹੀਏ ਨਾ ਵੀ ਇਕੱਲਾ ਸ਼ੌਂਕ, ਜੇ ਆਪਾਂ ਕਹੀਏ ਵੀ ਬਿਜ਼ਨਸ ਨਾਲ ਕਰਨਾ ਹੀ ਪੈਂਦਾ, ਵੀ ਮੁਨਾਫੇ ਤੋਂ ਬਿਨਾਂ ਸ਼ੌਂਕ ਵੀ ਲਗਾਤਾਰ ਚੱਲਦਾ ਨੀ ਗਾ। ਇਕੱਲਾ ਸ਼ੌਂਕ ਜਿਹੜਾ ਜੇ ਸ਼ੌਂਕ ਹੀ ਘਾਟੇ ਵਾਲਾ ਹੋਵੇ ਤੇ ਉਹ ਬੜਾ ਲੰਮਾ ਚਿਰ ਚੱਲ ਨਹੀਂ ਸਕਦਾ।
ਹਾਂ ਬਿਲਕੁਲ।
ਉਹਦੇ ਨਾਲ ਆਪਾਂ ਨੂੰ ਵਪਾਰ ਚਲਾਉਣਾ ਹੀ ਪਊਗਾ ਜਾਣੀ ਦੀ ਨਾ ਦੋਨੇ ਗੱਲਾਂ ਹੀ ਹੋਣਗੀਆਂ, ਸ਼ੌਂਕ ਦੇ ਨਾਲ ਬਿਜ਼ਨਸ ਵਪਾਰ ਕਰਨਾ ਹੀ ਪਊਗਾ ਕਿਉਂਕਿ ਹਾਂਜੀ ਵੀ ਉਹਦੇ 'ਚ।
ਹਾਂ ਬਿਲਕੁਲ। ਹਾਂ ਬਈ, ਕਿਉਂਕਿ ਬਈ ਸਾਹ ਵਾਲੇ ਜਾਨਵਰ ਆ ਹਨਾ, ਵੀ ਖਰਚਾ ਵੀ ਹੁੰਦਾ ਜੇ ਆਪਾਂ ਸਾਂਭਦੇ ਹਨਾ, ਵੀ ਜੇ ਦੋਨੇ ਚੀਜ਼ਾਂ ਕਾਮਨ ਜੀਆਂ ਰਹਿਣ ਹਨਾ, ਵੀ ਜੇ ਆਪਾਂ ਬਿਜ਼ਨਸ ਤੇ ਚੱਲੀਏ ਫਿਰ ਇਹ ਸ਼ੌਂਕ ਮਰ ਜੂਗਾ ਹਨਾ, ਦੋਨੇ ਚੀਜ਼।
ਹਾਂਜੀ ਬਿਲਕੁਲ, ਹਾਂਜੀ, ਰੱਖ ਰਖਾਵ ਤੇ। ਬਿਲਕੁਲ ਬਿਲਕੁਲ, ਹਾਂਜੀ। ਹਾਂਜੀ, ਜੇ ਆਪਾਂ ਕਹਿ ਲਈਏ ਵੀ ਇਕੱਲਾ ਖਰਚਾ ਹੀ ਹੋਈ ਜਾਵੇ, ਫਿਰ ਉਹ ਜ਼ਿਆਦਾ ਲੰਮਾ ਚਿਰ ਸ਼ੌਂਕ ਨਹੀਂ ਚੱਲਣਾ, ਫਿਰ ਉਹ ਖਤਮ ਹੋ ਜਾਊਗਾ ਜਾਣੀ ਦੀ।
ਹਾਂ
ਕਿਉਂਕਿ ਫਿਰ ਘਰ ਦੇ ਵੀ ਸਾਰੇ ਜਦੋਂ ਆਪਾਂ ਕਿਸੇ ਚੀਜ਼ 'ਚੋਂ ਆਪਾਂ ਨੂੰ ਆਉਂਦਾ, ਆਪਾਂ ਨੂੰ ਲੱਗਦਾ ਵੀ ਠੀਕ ਆ ਇਹ ਸ਼ੌਂਕ ਵੀ ਫਾਇਦੇ ਵਾਲਾ ਵਾ, ਉਦੋਂ ਫਿਰ ਸਾਰੇ ਉਹਦੇ ਵਿੱਚ ਰੁਚੀ ਰੱਖਦੇ ਆ ਤੇ ਸਪੋਰਟ ਵੀ ਕਰਦੇ ਆ ਘਰ ਦੇ, ਕਿਉਂਕਿ ਸਾਰਿਆਂ ਦੀ ਸਪੋਰਟ ਨਾਲ ਹੀ ਇਹ ਕੰਮ ਚੱਲਣ ਵਾਲਾ ਵਾ, ਇਕੱਲਾ ਨਹੀਂ ਮਤਲਬ ਕੋਈ ਵੀ।
ਠੀਕ ਹੈ ਬਈ, ਬਿਲਕੁਲ ਹਨਾ।
ਹਾਂਜੀ।
ਅਮਨੇ ਵੀਰੇ ਆਪਾਂ ਹਨਾ ਜਾਂਦੇ ਜਾਂਦੇ ਇੱਕ ਮੈਸੇਜ ਦੇਵਾਂਗੇ ਹਨਾ, ਵੀ ਤੁਸੀਂ ਜਿਵੇਂ ਤੁਸੀਂ ਕਹਿੰਦੇ ਬੀਏ ਤੋਂ ਮੈਂ ਘੋੜੀ ਰੱਖ ਲਈ ਆ ਹਨਾ, ਵੀ ਅੱਜ ਇਸ ਟਾਈਮ ਹਨਾ ਜਿੰਨੇ ਜਾਨਵਰ ਵੇਚੇ ਆ ਜਾਂ ਹਨਾ, ਵੀ ਕੀ ਤੁਸੀਂ ਇਹਨੂੰ ਧੰਦੇ ਨੂੰ ਮੁਨਾਫੇ ਦਾ ਸਮਝਦੇ ਆ ਕਿ ਵੀ ਪੂਰੇ ਸੂਰੇ ਜੇ ਹੁੰਦੇ ਆ ਬਾਈ?
ਹਾਂਜੀ। ਹਾਂਜੀ। ਵੀਰੇ ਆਪਣਾ ਅਸਲ ਤਾਂ ਨਾ ਬਈ ਜਿਵੇਂ ਕਹਿੰਦੋ ਵੀ ਕਹਿ ਲਓ ਵੀ ਆਪਣਾ ਲਾਉਣ ਤੇ ਹੀ ਆ, ਜੇ ਆਪਾਂ ਪੈਸੇ ਜਿਹੇ ਜੇ ਲਾਵਾਂਗੇ ਉਹੇ ਜਿਹੇ ਹੀ ਵੱਟਾਂਗੇ। ਮੈਂ ਤਾਂ ਇਹ ਦੇਖਿਆ ਵਾ ਬਈ ਆਪਣਾ ਸਾਤੋਂ ਚਲੋ ਪੁਰਾਣੇ ਵੀ ਬੰਦੇ ਹੈਗੇ ਆ ਪਿੰਡ ਦੇ ਵਿੱਚ ਬਹੁਤ ਪੁਰਾਣੇ, ਚਲੋ ਖੈਰ ਆਪਦੇ ਆਪਦੇ ਢੰਗ ਨਾਲ ਸਾਰੇ ਹੀ ਵਧੀਆ ਵਾ, ਪਰ ਜਾਣੀ ਦੀ ਅਸੀਂ ਜਿਵੇਂ ਆਪਦੇ ਹਿਸਾਬ ਨਾਲ ਵੀ ਲਾਉਣ ਵੇਲੇ ਵੀ ਜਾਨਵਰ ਮਹਿੰਗਾ ਐਂ ਦੇਖਿਆ ਸੀ ਵੀ ਕੋਈ ਮਹਿੰਗਾ ਤਾਂ ਕਹਿ ਦੇਵੇ ਪਰ ਮਾੜਾ ਨਾ ਕਵੇ ਹਨਾ।
ਹੂੰ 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 ਹਾਂ, ਮਾੜਾ ਨਾ ਕਵੇ।
ਤੇ ਮਤਲਬ ਘੋੜੀ ਬਹੁਤ ਚੰਗੀ ਆਪਣੇ ਬੰਦੇ ਆਪਦੇ ਹੀ ਸੀਗੇ, ਉਹਨਾਂ ਨੇ ਲੈ ਕੇ ਦਿੱਤੀ।
ਹੂੰ
ਉਦੋਂ ਬਾਅਦ ਫਿਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅਸੀਂ ਘੋੜਾ ਵੀ ਦੂਰ ਨੇੜੇ ਨਹੀਂ ਦੇਖਿਆ ਭਲਾ ਤੇ ਨਾ ਫੀਸ, ਉਹ ਜਾਣੀ ਦੀ ਥੋੜਾ ਜਿਹਾ ਦਲੇਰੀ ਨਾਲ ਹੀ ਚੱਲਣਾ ਪੈਂਦਾ ਵਾ ਇਹਦੇ ਵਿੱਚ।
ਹੂੰ ਹਾਂ ਵੀ ਮਤਲਬ ਚੰਗੇ ਘੋੜੇ ਤੋਂ ਮਿਲਾ ਲਾਂਗੇ ਤਾਂ ਚੰਗੇ ਬੱਚੇ ਘਰੇ ਆ ਜਾਣਗੇ ਹਨਾ, ਫੇਰ ਹੀ ਵਿਕੜੇ ਆ ਉਹ।
ਹਾਂਜੀ। ਹਾਂਜੀ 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 ਬਈ, ਹਾਂਜੀ, ਲਾਈਨ ਤੇ ਕੰਮ ਕਰੇ ਥੋੜਾ ਜਿਹਾ ਫੇਰ ਹੀ ਚੱਲਦਾ।
ਹੂੰ ਬਿਲਕੁਲ।
ਤੇ ਹਾਂਜੀ, ਕਿਉਂਕਿ ਖਾਣਾ ਤਾਂ ਮਾੜੀ ਨੇ ਵੀ ਉਹੀ ਤੇ ਚੰਗੀ ਨੇ ਵੀ ਉਹੀ, ਖਰਚਾ ਤਾਂ ਉਹੀ ਆ।
ਹਾਂ ਸਹੀ ਗੱਲ ਆ ਬਾਈ, ਜਿਵੇਂ ਆਪਾਂ ਚੰਗੇ ਘੋੜੇ ਤੋਂ ਭਰਾ ਲਾਂਗੇ ਤਾਂ ਚੰਗਾ ਬੱਚਾ ਹੋਊ ਤਾਂ ਵੀ ਉਹਨੇ ਬਿਜ਼ਨਸ 'ਚ ਵਾਧਾ ਕਰਨਾ ਹੀ ਕਰਨਾ ਹਨਾ।
ਹਾਂਜੀ। ਬਿਲਕੁਲ, ਹਾਂ, ਕਰਨਾ ਹੀ ਕਰਨਾ, ਹਾਂਜੀ, ਬਹੁਤ ਫਰਕ ਆ ਇਸ ਗੱਲ ਦਾ।
ਤੇ ਕਿਸੇ ਵੀ ਵੀਰ ਨੇ ਹਨਾ ਬਾਈ ਅਮਨੇ ਤੋਂ ਦੋਨਾਂ ਜਾਨਵਰਾਂ ਬਾਰੇ ਕੋਈ ਵੀ ਡਿਟੇਲ ਲੈਣੀ ਆ, ਤੇ ਬਸ਼ੇਰਾ ਜਾਣੀ ਕਿ ਬਹੁਤ ਚੰਗਾ ਏ ਅਰਜਨ ਰੌਲੀ ਵਾਲੇ ਦਾ ਹਨਾ, ਤੇ ਜਿਹੜੀ ਬਸ਼ੇਰੀ ਉਹ ਸਮੁੰਦਰ ਦੀ ਜਾਣੀ ਕਿ ਧੀ ਆ। ਬਾਈ ਹੁਣੀ ਕਹਿੰਦੇ ਵੀ ਮੇਟ ਆਪਾਂ ਤਾਂ ਨਹੀਂ ਕਰਾਈ ਕਿਉਂਕਿ ਬਾਈ ਉਹਨਾਂ ਦਾ ਬਹੁਤ ਸੋਹਣੀ ਸੋਚ ਆ, ਕਿਉਂਕਿ ਅਗਲਾ ਬੰਦੇ ਨੂੰ ਐਂ ਹੁੰਦਾ ਵੀ ਯਾਰ ਮੈਂ ਇਦਾਂ ਦੇ ਘੋੜੇ ਤੋਂ ਬੱਚਾ ਲੈਣਾ ਹਨਾ, ਤੇ ਉਹ ਵੀਰ ਵੀ ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ।
ਤੇ ਤੁਹਾਡੀ ਗੱਲ ਵਿਚਾਲੇ ਵੀ ਜਿਵੇਂ ਕੱਟ ਕੰਡੀਸ਼ਨ ਘੋੜੀ ਦੀ, ਕੱਦ, ਬਾਡੀ ਵੇਲ ਸਾਰਾ ਕੁਝ ਬਹੁਤ ਚੰਗਾ ਵਾ ਬਈ ਘੋੜੇ ਇਹ ਚੰਗੇ ਤੋਂ ਹੀ ਭਰਾਉਣ ਵਾਲੀ ਆ ਬਈ ਜਿਹੇ ਜਿਹਾ ਬੰਦਾ ਜੇ ਇਹਨੂੰ ਸ਼ੌਂਕੀ ਬੰਦਾ ਹੀ ਲਊਗਾ, ਵਧੀਆ ਬੰਦਾ, ਮਤਲਬ ਉਹ ਘੋੜਾ ਵੀ ਉਦੋਂ ਜਿਹੇ ਜਿਹਾ ਵੀ ਉਹਦਾ ਬੱਚਾ ਲੈਣ ਦਾ ਮਨ ਹੋਊਗਾ, ਘੋੜੀ ਨਾਲ ਮਤਲਬ ਮੈਚ ਕਰਦਾ, ਉਹੇ ਜੇ ਘੋੜੇ ਤੋਂ ਬੰਦਾ ਇਹਨੂੰ ਮੇਟ ਕਰਵਾ ਲਊਗਾ ਹਰ ਬੰਦੇ ਦਾ।
ਹੂੰ ਹਾਂ ਹੂੰ ਹੂੰ ਮੈਚ ਕਰਦਾ। ਹਾਂ ਉਹ ਬਈ ਉਹੀ ਗੱਲ ਆਪਾਂ ਪਹਿਲਾਂ ਕਹੀ ਵੀ ਜੇ ਨਾਰਮਲ ਘੋੜੀ ਹੁੰਦੀ ਆ ਉਹ ਆਪਾਂ ਕਿਹੜਾ ਗੱਭਣ ਕਰਾਉਣ ਦੀ ਸੋਚਦੇ ਆ ਹਨਾ, ਉਹ ਆਪਾਂ ਨੂੰ ਐ ਵੀ ਚੰਗੀ ਲਾਈਨ ਦੀ ਆ ਵੀ ਜੇ ਕੋਈ ਬੰਦਾ ਖਰੀਦਦਾ ਉਹ ਆਪਦੇ ਹਿਸਾਬ ਨਾਲ ਬੱਚਾ ਲੈ ਲਵੇ ਤੋਂ ਹਨਾ।
ਹਾਂਜੀ ਵੀ ਉਹੀ। ਹਾਂਜੀ ਹਾਂਜੀ। ਹਾਂਜੀ। ਅਸੀਂ ਤੁਹਾਨੂੰ ਆਪਦੇ ਕੋਈ ਦੱਸਦੇ ਹਾਂ, ਜਦੋਂ ਅਸੀਂ ਪਹਿਲੀ ਵਾਰ ਘੋੜੀ ਲਈ ਆ, ਲਓ ਹੁਣ ਆਪਣੀ ਗੱਲ, ਤੇ ਜਦੋਂ ਅਸੀਂ ਘੋੜੀ ਲਈ ਨਾ ਤੇ ਤੌਂਗ ਵਾਲੀਆਂ ਤੋਂ ਘੋੜੀ ਲਈ ਸੀ, ਚੈਨੇ ਵਾਲੇ ਜਿਹੜੇ, ਹਾਲਾਂਕਿ ਉਹ ਬੰਦੇ ਬਹੁਤ ਚੰਗੇ ਜਾਨਵਰ ਰੱਖਦੇ ਆ, ਤੇ ਜਗਰਾਉਂ ਮੰਡੀ ਤੇ ਹੀ ਲਈ ਸੀ।
ਹੂੰ ਠੀਕ ਹੈ ਜੀ। ਬਹੁਤ ਹਾਂਜੀ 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 ਹਾਂਜੀ।
ਤੇ ਉਹ ਬੰਦੇ ਸਾਨੂੰ ਕਹਿੰਦੇ ਨਾ ਵੀ ਆਪਣਾ 15 ਕੁ ਦਿਨ ਹੋ ਗਏ ਘੋੜਾ ਦਿੱਤੇ ਨੂੰ ਤੇ ਚੈੱਕ ਨਹੀਂ ਹਜੇ ਹੋਈ। ਤੇ ਚਲੋ ਹੁਣ 15 ਦਿਨਾਂ ਦੀ ਤੇ ਚੈੱਕ ਵੀ ਕੀ ਹੋਣੀ ਸੀਗੀ।
ਚੈੱਕ ਨਹੀਂ ਹੁੰਦੀ ਹਾਂ।
ਤੇ ਚਲੋ ਅਸੀਂ ਲੈ ਲਈ ਘੋੜੀ, ਤੇ ਸਾਨੂੰ ਤਾਂ ਘੋੜੀ ਬਾਰੇ ਪਤਾ ਹੀ ਕੁਛ ਨਹੀਂ ਸੀਗਾ ਉਦੋਂ, ਨਵਿਆਂ ਨੂੰ ਕੁਛ ਵੀ ਨਹੀਂ ਪਤਾ ਹੁੰਦਾ।
ਬਿਲਕੁਲ।
ਇੰਨਾ ਪਤਾ ਸੀ ਵੀ ਆ ਕਾਲੀ ਆ, ਚਿੱਟੀ ਆ, ਲਾਲ ਆ, ਨੀਲੀ, ਇੰਨਾ ਹੀ ਪਤਾ ਸੀ ਬਸ।
ਹੂੰ
ਤੇ ਚਲੋ ਉਹ ਅਸੀਂ ਸਮਾਂ ਇਹ ਕਹੀਏ ਵੀ ਅਸੀਂ ਕਿਹਾ ਵੀ ਖਾਲੀ ਹੋਵੇ ਤਾਂ ਚੰਗਾ, ਖਾਲੀ ਹੋਵੇ ਤਾਂ ਚੰਗਾ, ਵੀ ਆਪਦੀ ਮਨਪਸੰਦ ਦੇ ਘੋੜੇ ਤੋਂ ਹੀ ਭਰਾ ਲਾਂਗੇ।
ਵੀ ਆਪਦੀ ਮਰਜ਼ੀ ਨਾਲ ਘੋੜੇ ਤੇ ਭਰਾਵਾਂਗੇ।
ਹੂੰ ਆਹ ਇਹੀ ਸੋਚ ਤੁਹਾਡੀ ਇਹਦੇ ਤੇ ਹਨਾ ਵੀ ਕੱਲ।
ਹਾਂਜੀ, ਤੇ ਬਸ ਇਹ ਹੁੰਦਾ ਵਾ ਗੱਲ। ਹਾਂਜੀ, ਕਿਉਂਕਿ ਜੇ 15-20 ਦਿਨ ਦੀ ਗੱਭਣ ਵੀ ਹੁੰਦੀ ਮਹੀਨੇ ਦੀ, ਤੇ ਉਹ ਵੀ ਕੀ ਸੀਗਾ ਮਹੀਨਾ ਲੇਟ ਸੂਪੂਗੀ ਜਾਣੀ ਦੀ ਆਪਦੀ ਹਨਾ, ਜਿਹੜਾ ਸਾਲ ਹੀ ਮਰ ਜਾਂਦਾ ਜੇ ਆਪਣੇ।
ਹਾਂ
ਦੇਈ ਕਿੱਦਾਂ ਕਿੱਦਾਂ ਦਿੱਤਾ ਫਿਰ ਫਾਇਦਾ ਵੀ।
ਹਾਂਜੀ ਹਾਂਜੀ, ਤੇ ਆਪਾਂ ਖੈਰ ਮਾੜੇ ਘੋੜੇ ਤੋਂ ਤਾਂ ਭਰਾਉਂਦੇ ਨਹੀਂ, ਪਰ ਚਲੋ ਜਿਹੇ ਜਿਹਾ ਵੀ ਕਿਸੇ ਨੂੰ ਹਰ ਦੀ ਆਪੋ ਆਪਣੀ ਟੇਸਟ ਆ, ਪਸੰਦ ਆ ਹਨਾ, ਚੁਆਇਸ।
ਹਾਂ, ਉਹ ਹਰੇਕ ਬੰਦੇ ਦਾ ਬਾਈ ਆਪਦਾ ਆਪਦਾ ਮਾਈਂਡ ਸੈਟ ਹੋਇਆ ਹੋਇਆ ਹਨਾ।
ਬਿਲਕੁਲ, ਕਿਸੇ ਨੇ ਕਹਿਣਾ ਇਹ ਘੋੜੀ ਮਾਰਵਾੜੀ ਘੋੜੇ ਤੋਂ ਭਰਾਉਣ ਵਾਲੀ ਆ, ਕਿਸੇ ਨੇ ਕਹਿਣਾ ਇਹ ਨੁਕਰੇ ਦੀ ਧੀ ਆ, ਇਹ ਨੁਕਰੇ ਤੋਂ ਭਰਾਉਣ ਵਾਲੀ ਆ ਹਨਾ।
ਹਾਂ।
ਹਨਾ, ਕਿਸੇ ਨੇ ਕਹਿਣਾ ਇਹ ਨੁਕਰਾ ਬੱਚਾ ਹੀ ਦੇਊਗੀ, ਕਿਸੇ ਨੇ ਕਹਿਣਾ ਨਹੀਂ ਇਹ ਮਾਰਵਾੜੀ ਚ, ਇਹਦੇ ਮਗਰਲੇ ਦੋ ਪੈਰ ਚਿੱਟੇ ਆ, ਮੂਹਰਲੇ ਦੋ ਪੈਰ ਕਾਲੇ ਆ, ਵੀ ਆਪਣਾ ਬਈ ਇਹ ਮਾਰਵਾੜੀ ਬੱਚਾ ਦੇਊਗੀ।
ਹੂੰ ਮਰ ਹਾਂ, ਪਰ ਬਈ ਮੇਰੇ ਹਿਸਾਬ ਨਾਲ ਬਾਈ ਜਿਵੇਂ ਇਹਦਾ ਬੈਕਗ੍ਰਾਉਂਡ ਹਨਾ ਨੁਕਰਿਆਂ ਦੇ ਵਿੱਚ ਆ, ਤੇ ਵੀ ਇਹ ਨੁਕਰਾ ਬੱਚਾ ਮੈਂ ਕਹਿੰਦਾ ਵੀ ਟੌਪ ਕਲਾਸ ਹੀ ਦਊਗੀ ਹਨਾ ਬਈ, ਅੱਗੇ ਅਗਲੇ ਦੀ ਕਿਸਮਤ ਆ ਹਨਾ।
ਹਾਂਜੀ, ਇਹ ਗੱਲਾਂ ਹੁੰਦੀਆਂ। ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ। ਬਿਲਕੁਲ ਬਿਲਕੁਲ, ਹਾਂਜੀ।
ਤੇ ਦਰਸ਼ਕ ਵੀਰੋ ਹਨਾ, ਬਾਈ ਨਾਲ ਕੀਤੀ ਗੱਲਬਾਤ ਕਿਵੇਂ ਲੱਗੀ, ਦੋਨਾਂ ਜਾਨਵਰਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਆ ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।